ਬਸ ਤਿੰਨਾਂ ਕੁ ਦਿਨਾਂ ਦਾ ਕੰਮ ਰਹਿ ਗਿਆ ਹੁਣ ਮੰਡੀ ਦਾ। ਬਹੁਤ ਸਾਰੇ ਟਰਾਲੇ 'ਚ
ਵੀਰ ਜੀ, ਆਪਣੇ ਚੈਨਲ ਨੂੰ Sandhu Farm Ahli ਨੂੰ ਸਬਸਕ੍ਰਾਈਬ ਵੀ ਕਰਿਆ ਕਰੋ, ਲਾਈਕ ਵੀ ਕਰਿਆ ਕਰੋ ਤੇ ਕਮੈਂਟ ਵੀ ਕਰਿਆ ਕਰੋ।
ਅੱਜ ਜਿੱਦਾਂ ਮੈਂ ਇਕੱਠੇ ਤਾੜਦੇ ਆ।
ਪਤਾ ਲੱਗਦਾ ਰਹਿੰਦਾ ਕਿੰਨੇ ਭਰਾ ਇਸ ਪੇਜ ਨੂੰ ਪਿਆਰ ਕਰਦੇ ਆ।
ਚਲੋ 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 ਟਰਾਲੇ ਦੇ ਵਿੱਚ ਚੜੋ,
ਮੇਰੇ ਵੀਰ, ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ। ਧੰਨਵਾਦ ਵੀਰ ਜੀ। ਵੇਖੋ ਵੀਡੀਓ ਦਾ ਆਨੰਦ ਮਾਣੋ ਜੀ।
ਚੜੋ ਟਰਾਲੇ 'ਚ। ਹੂੰ ਇੱਧਰ ਓਏ ਓਏ ਭੰਡਾਰੀ। ਅੱਜ ਇਹ ਤਿੰਨ ਤਰੀਕ ਨੂੰ ਬੀਜੀ ਹੈ ਨਾ ਆਪਾਂ, ਤਿੰਨ ਤਰੀਕ ਨੂੰ ਪਨੀਰੀ ਬੀਜੀ ਤੇ ਪੰਦਰਾਂ ਦਿਨਾਂ ਦੀ ਪਨੀਰੀ ਹੋ ਗਈ ਆ। ਬਹੁਤ ਵਧੀਆ ਪਨੀਰੀ ਆ। ਜਾਇਜ਼ਾ ਕਰਨ ਆਏ ਅਸੀਂ ਪਨੀਰੀ ਦਾ ਜਾਇਜ਼ਾ, ਠੀਕ ਆ, ਵੇਖ ਲਈਏ ਜੇ ਥੋੜੀ ਹੋਊਗੀ ਤੇ ਹੋਰ ਬੀਜ ਦੇ ਨਾਲ। ਇਹ ਇੱਕ ਸੌ ਦਸ ਦੀ ਪਨੀਰੀ ਆ ਜੀ। ਸਾਡਾ ਪਨੀਰੀ ਬੀਜਣ ਦਾ ਢੰਗ ਹੀ ਵੱਖਰਾ ਦੁਨੀਆ ਦਾ। ਆਹ ਤੇ ਕਿਆਰੇ ਬਹੁਤ ਵਧੀਆ ਹੈਂ। ਓਏ ਉੱਗਣ ਬੜੀ ਦਈ ਆ ਬਾਬੇ, ਥੱਲੇ ਵੇਖਾਂ ਸਿਰ ਦੇ ਵਾਲਾਂ ਵਾਂਗੂ ਪਨੀਰੀ ਆ। ਇਹ ਪੂਰਾ ਆਪਣਾ ਦੋ ਕਿੱਲੇ ਥਾਂ। ਆਹ ਵੇਖੋ ਜੀ, ਕਾਂ ਦੀ ਵਿਚਾਰੇ ਦੀ ਲੱਤ ਵੱਢੀ ਗਈ। ਜ਼ਿੰਦਗੀ ਜਦੋਂ ਜਿਉਣੀ ਹੋਵੇ ਨਾ, ਲੱਤਾਂ ਵੱਢੀਆਂ ਤੋਂ ਵੀ ਜਿਉਣੀ ਪੈਂਦੀ ਹੈ। ਇੱਥੋਂ ਆਪਾਂ ਨੂੰ ਇਹ ਸੇਧ ਮਿਲਦੀ ਆ ਤੇ ਆਪਾਂ ਨੂੰ ਮਹਾਰਾਜ ਨੇ ਸਾਰਾ ਕੁਝ ਦਿੱਤਾ ਤੇ ਆਪਾਂ ਸ਼ੁਕਰ ਕਰਿਆ ਕਰੀਏ ਮਾਲਕ ਦਾ। ਆਹ ਵੇਖੋ, ਇੱਕ ਲੱਤ ਤੇ ਵਿਚਾਰਾ ਕਾਂ ਰੋਟੀ ਪਾਣੀ ਰੋਟੀਆਂ ਪਾ ਯਾਰ ਇਹਨੂੰ ਇੱਕ ਅੱਧੀ ਬੁਰਕੀ ਵਿਚਾਰੇ ਨੂੰ, ਆ ਜਾਣਾ ਉਹਨੇ। ਵੇਖੋ ਹਾਂ ਵੀਰ ਜੀ, ਇਹ ਆ ਮੂੰਗੀ, ਫਲ ਤੇ ਬਹੁਤ ਵਧੀਆ।
ਫਲ ਵੱਲੋਂ ਤਾਂ ਨਹੀਂ ਕਸਰ, ਜਿਹੜੀ ਸਹੀ ਆ, ਤੇ ਜਿਹੜੀ ਪਾਣੀ ਨਾਲ ਖਰਾਬ ਹੋ ਗਈ, ਚਲੋ ਉਹ ਤੇ ਵੱਖਰੀ ਗੱਲ ਆ, ਪਰ ਜਿਹੜੀ ਬਚੀ ਆ ਉਹ ਕਾਮਯਾਬ ਆ ਵੀ ਮੰਡ 'ਚ। ਵੇਖੋ ਫਲੀਆਂ। ਇਹ ਛੇ ਕਿੱਲੇ ਮੂੰਗੀ ਦੇ ਆ, ਦੂਜੇ ਮਾਂਹ ਹੀ ਆਪਣੇ, ਇਹ ਮੂੰਗੀ। ਲਓ ਜੀ, ਅੱਜ ਫੇਰ इसके बीज भी लेके आना।
ਨਿੰਮ ਇੰਚ ਘੋਟ ਲਾਂ।
ਹੂੰ।
ਹਨਾ? ਨਿੰਮ ਵਾਧੂ ਹੋ ਗਈ, ਪੀ ਕੇ ਰੱਖੀ ਕੀ ਜਾਂਦਾ।
ਵਾਹਿਗੁਰੂ ਬੰਦੇ ਆ ਗਾਣਾ ਨਾ ਪਵੇ ਭੈਣ ਦੀ ਜਾਨ ਹੋਵੇ। ਆਇਆ ਯਾਰ, ਸਿਆਪਾ ਪਾ ਦੀ ਭੈਣ ਚ। ਲੈ ਆ, ਦੋਨੋਂ ਤੋੜੇ ਲੈ ਆ। ਓ ਵਾਹਿਗੁਰੂ, ਸਵਰਗਾਂ ਦੀ ਪੁਰੀ ਦਾ। ਉਹਨੇ ਭਈਏ ਨੇ ਬੀ ਮਣੀ ਵਾਲਾ ਅੰਦਰ ਰੱਖਿਆ ਨੀ ਓਏ। ਯਾਰ, ਰੇਤ ਹੀ ਬੜੀ ਵਿੱਚ ਪਈ ਆ, ਰੇਤ ਹੀ ਬੜੀ। ਚਲੋ ਯਾਰ, ਇੱਕ ਮਿੰਟ ਦੀ ਘੱਟੋ ਘੱਟ ਬਣਾਉਣੀ। ਉਹ ਬੀ ਵਾਲਾ ਤੋੜਾ ਲੈ ਗਿਆ, ਬੀ ਵਾਲਾ ਤੋੜਾ। ਐਨੂੰ ਆ ਪਾਣੀ ਡੋਲਦੇ ਡਾਲਦੇ ਵੀ ਬਣਾ ਲਾ। ਇਧਰੋਂ ਇਹਨੂੰ ਇਹਨੂੰ ਬਣਾ ਮੇਰੀ ਨਾਲ। ਮੇਰੀ ਮੋਬਾਈਲ ਕਿੱਥੇ ਆ? ਆਪ ਕਿੱਧਰ ਨੂੰ ਜਾਂਦਾ ਓਏ? ਮਿੱਠੂ, ਇਹ ਕੁੜੇ ਕਿੰਨੇ ਮਿੰਟ ਦੀ ਹੋਈ? ਉਰੇ ਲੱਗ ਗਿਆ।
ਲਓ ਜੀ, ਅੱਜ ਏਸੀ ਵੀ ਲੈ ਚੱਲੇ ਆ। ਇੱਕ ਆ ਮੈਂ ਬੜਾ ਕੰਜਰਖਾਨਾ ਸ਼ੋ ਲਿਆ ਨਾ ਵਿੱਚੇ ਹੀ। ਪੈਸੇ ਅੱਗੇ ਦੀ ਦੀ ਭੈਣ ਨੂੰ ਥੋੜੇ ਹੀ।
ਨਹੀਂ ਤੇ ਇੱਕ ਤੇ ਤੁਸੀਂ ਵਿੱਚ ਹੀ ਉਹ ਕਰੀ ਜਾਂਦੇ ਆ। ਕੱਲ ਬੈਟਰੀ ਤੇਰੇ ਫੋਨ ਦੀ ਖਤਮ ਹੋ ਜਾਂਦੀ, ਉਹ ਵਿੱਚ ਹੀ ਆਈ ਜਾਂਦਾ, ਲੈ ਲਾਨ ਫੜ ਲਓ, ਬੈਟਰੀ ਖਤਮ ਹੋ ਗਈ, ਤੇ ਉਹ ਵਿੱਚ ਹੀ ਹੁੰਦਾ।
ਅੱਗੇ ਤੇ ਮੇਰਾ ਵੀਰ ਤਰਲੋਚਨ ਨੇ ਆਵਾਜ਼ ਮਾਰ ਲਈ, ਕਹਿੰਦਾ ਚਲੋ ਤੁਹਾਨੂੰ ਗਰਮੀ ਬੜੀ, ਠੰਡੇ ਪਿਆਉਣੇ ਆ। ਮੈਂ ਸਗੋਂ ਉਹਨੂੰ ਹੱਸਣ ਡਿਆ ਵੀ ਠੰਡੇ ਕਿਹੜੀ ਖੁਸ਼ੀ 'ਚ ਪਿਆਉਣ ਡਿਆ, ਪੈਲੀ ਪੱਧਰ ਕਰਨ ਦੀ। ਕਹਿੰਦਾ ਨਹੀਂ ਨਹੀਂ ਯਾਰ, ਪੈਲੀ ਕਿੱਥੇ, ਜਵਾਕ ਗਰਮੀ ਮਨਾਉਂਦੇ ਆ। ਗੁਰਵਿੰਦਰ ਵੀਰ ਵੀ। ਮੈਂ ਕਿਹਾ ਨਿੰਬੂ ਨਿੰਬੂ ਪਾਣੀ ਪਿਆਇਆ ਕਰ, ਤੂੰ ਵੀ ਠੰਡਿਆਂ ਦੇ ਚੱਕਰ 'ਚ ਪਿਆ। ਹੁਣ ਜਵਾਕ ਕਹਿੰਦਾ ਕੀ ਕਰੀਏ, ਠੰਡੇ ਜ਼ਿਆਦਾ ਪਸੰਦ ਕਰਦੇ ਆ। ਮੈਂ ਕਿਹਾ ਚਲੋ ਠੰਡੇ ਪੀ ਲੈਂਦੇ ਆ। ਮੁੰਡਾ ਠੰਡਿਆਂ ਨੂੰ ਵਾਹਵਾ ਲਾਈਕ ਕਰਦਾ। ਗਰਮੀ ਬੜੀ ਆ, ਠੰਡੇ ਠੁੰਡੇ ਪੀ ਕੇ ਚਲਾਈ ਜਾਣੇ, ਇੰਨਾ ਹੀ ਬੜਾ ਭਰਾਵਾ।
ਤੂੰ ਵਿੱਚ ਬੋਲੀ ਜਾਂਦਾ ਤੇਰੇ ਅੱਗੇ ਸਾਲਿਆ ਕੱਲ ਗਾਲਾਂ ਵਿੱਚੇ ਕੱਢੀ ਜਾਂਦੇ,
ਮੈਨੂੰ ਮੈਂ ਕਿਹੜੀਆਂ ਗਾਲਾਂ ਕੱਢੀਆਂ?
ਆਪਾਂ ਕੱਢੀ ਜਾਂਦੇ ਆ। ਇਹ ਪੱਠੇ ਬੀਜਾਂਗੇ ਹੁਣ, ਪੂਰਾ ਕਿੱਲਾ ਕਿੱਲਾ ਉਧਰ ਬੀਜਿਆ।
ਇਹ ਸਾਡੇ ਪਿੰਡ ਦਾ ਸਭ ਤੋਂ ਪੁਰਾਣਾ ਬੋਹੜ, ਬਹੁਤ ਪੁਰਾਣਾ ਬੋਹੜ ਆ, ਸਾਰੇ ਪਿੰਡ ਨੂੰ ਆਕਸੀਜਨ ਦਿੰਦਾ। ਆਹ ਗੁਰਦੁਆਰਾ ਬਾਬੇ ਬਿਧੀ ਚੰਦ ਜੀ ਦਾ, ਜਿੱਥੋਂ ਬਾਬੇ ਬਿਧੀ ਚੰਦ ਜੀ ਨੇ ਮੱਝਾਂ ਕੱਢ ਕੇ ਖੜੀਆਂ। ਤੇ ਆਹ ਵੇਖੋ ਕਿੱਡੀ ਸ਼ਾਨਦਾਰ ਚੀਜ਼ ਹੈ। ਸਾਡੇ ਪਿੰਡ ਦਾ ਇੱਕ ਜਿਹਨੂੰ ਆਖ ਦਿੰਦੇ ਅੱਡਾ ਵੀ, ਬੱਸ ਅੱਡਾ ਵੀ। ਇੱਥੇ ਸਾਰੇ ਬੱਚੇ ਬੱਚੇ ਸਵੇਰੇ ਸਕੂਲੇ ਜਾਣ ਲੱਗਿਆਂ ਚੜ੍ਹਦੇ ਆ ਤੇ ਕਿੱਡੀ ਸ਼ਾਨ ਬਣਦੀ ਹੈ ਇਸ ਨਾਲ ਪਿੰਡ ਦੀ। ਬਹੁਤ ਪੁਰਾਣਾ ਬੋਹੜ ਆ, ਸਾਰੇ ਪਿੰਡ ਨੂੰ ਆਕਸੀਜਨ। ਇਹੋ ਜਿਹੇ ਰੁੱਖ ਬਚਾ ਕੇ ਰੱਖਣੇ ਚਾਹੀਦੇ ਜਿਹੜੇ ਆਪਣੇ ਪੁਰਾਣੇ ਬੋਹੜ, ਪਿੱਪਲ, ਇਹ ਲੋਪ ਹੁੰਦੇ ਜਾਂਦੇ ਆ ਧਰਤੀ ਤੋਂ। ਇਹੋ ਜਿਹੇ ਰੱਖੇ ਹੋਣ ਤੇ ਜਿਹੜਾ ਵਾਤਾਵਰਨ ਸਾਫ਼ ਰਹਿੰਦਾ, ਆਕਸੀਜਨ ਵਾਧੂ। ਛਾਂ ਕਿੰਨੇ ਥਾਂ 'ਚ ਕੀਤੀ ਇਹਨੇ। ਬਹੁਤ ਸੋਹਣਾ ਨਜ਼ਾਰਾ ਆਉਂਦਾ ਜਦੋਂ ਇਹਦੇ ਥੱਲੇ ਆਣ ਕੇ ਬਹੀਦਾ ਨਾ। ਕਿੱਡੀਆਂ ਕਿੱਡੀਆਂ ਲਗਰਾਂ ਨਿਕਲ ਆਈਆਂ ਇਹਦੀਆਂ। ਤੇ ਮੇਰਾ ਜੀਅ ਕੀਤਾ, ਮੈਂ ਕਿਹਾ ਵੀ ਯਾਰ ਐਡਾ ਪੁਰਾਣਾ ਬੋਹੜ ਆ, ਜਿਹਦੀ ਵੀ ਫੋਟੋ ਖਿੱਚਣੀ ਬਣਦੀ ਆ ਵੀ ਪਿੰਡ ਦੀ ਸ਼ਾਨ ਆ ਸਾਡੇ ਆਹਲੀ ਕਲਾਂ ਦੀ। ਇਹ ਨਗਰ ਆਹਲੀ ਕਲਾਂ ਦਾ ਸ਼ਾਨ ਆ। ਇੱਕ ਤੁਸੀਂ ਗੁਰਦੁਆਰਾ ਸਾਹਿਬ ਦੇ ਸਾਹਮਣੇ ਪੁਰਾਣਾ ਬੋਹੜ ਹੈ। ਵਿੱਕੀ ਵਿੱਕੀ ਆਉਂਦਾ, ਵਿੱਕੀ ਆਉਂਦਾ ਈ। ਵਿੱਕੀ ਕਹਿੰਦਾ ਮੇਰੀ ਵੀਡੀਓ ਬਣਾਓ। ਮੈਂ ਕਿਹਾ ਲਿਆ ਤੇਰੀ ਵੀਰ ਪਾ ਦਿੰਦੇ। ਲੰਡੀ ਜੀਭ ਖਿਲਾਰ ਕੇ ਹੀ ਫਿਰ ਬਣਾਈ ਵੀਡੀਓ।